ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸ਼ੁਰੂਆਤ ਕਰਦੇ ਹਾਂ ਅੱਜ ਦੇ ਬੁਲੇਟਿਨ ਦੀ। ਸਭ ਤੋਂ ਪਹਿਲਾਂ ਅੱਜ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਮੁੱਖ ਖਬਰ ਤੋਂ ਸ਼ੁਰੂਆਤ ਕਰਾਂਗੇ। ਦੱਸ ਦਈਏ ਜਿੱਥੇ ਜਿੱਥੇ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਤੇ ਇਸ ਆਪਰੇਸ਼ਨ ਸਿੰਦੂਰ ਦੇ ਵਿੱਚ ਕੀ ਕੀ ਹੋਇਆ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਕਿਸ ਤਰੀਕੇ ਦੇ ਨਾਲ ਫੌਜ ਦੇ ਵੱਲੋਂ ਸਾਰੇ ਹੀ ਜੋ ਇਹਨਾਂ ਦੇ ਵੱਲੋਂ ਵਾਰ ਕੀਤੇ ਗਏ ਸੀ ਪਾਕਿਸਤਾਨ ਦੇ ਵੱਲੋਂ, ਉਸ ਦਾ ਪਲਟਵਾਰ ਕੀਤਾ ਗਿਆ ਤੇ ਨੌ ਟਿਕਾਣੇ ਜਿਹੜੇ ਅੱਤਵਾਦੀਆਂ ਨੇ ਉਸ ਨੂੰ ਉਡਾ ਦਿੱਤਾ ਗਿਆ। ਤੇ ਇਸ ਦੀ ਹੁਣ ਇੱਕ ਨਵੀਂ ਵੀਡੀਓ ਆਪਰੇਸ਼ਨ ਸਿੰਦੂਰ ਦੀ ਇੰਡੀਅਨ ਆਰਮੀ ਨੇ ਪੋਸਟ ਕੀਤੀ ਹੈ। ਦੱਸ ਦਈਏ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੰਡੀਅਨ ਆਰਮੀ ਦੇ ਵੱਲੋਂ ਇਹ ਪੋਸਟ ਕੀਤੀ ਗਈ ਤਸਵੀਰਾਂ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰੇ ਜਿਹੜੇ ਜਵਾਬ ਨੇ ਉਹ ਦਿੱਤੇ ਜਾਂਦੇ ਨੇ, ਸਾਰੀ ਪਾਕਿਸਤਾਨ ਦੀਆਂ ਮਿਜ਼ਾਈਲਾਂ ਨੂੰ ਫੇਲ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਇਹ ਯੁੱਧ ਚੱਲਦਾ ਹੈ ਤੇ ਕਿਸ ਤਰੀਕੇ ਦੇ ਨਾਲ ਇਸ ਸਾਰੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ, ਇਸ ਕੁਝ ਸੈਕਿੰਡ ਦੇ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ। ਸੋ ਲਗਾਤਾਰ ਜਿੱਥੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਨੇ, ਲਗਾਤਾਰ ਜਿੱਥੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਾਫੀ ਤੇਜ਼ ਇਹ ਚਰਚਾਵਾਂ ਹੋ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਅੰਜਾਮ ਦਿੱਤਾ ਗਿਆ, ਭਾਰਤੀ ਫੌਜ ਦੀ ਸੂਝ-ਬੂਝ ਤੇ ਉਹਨਾਂ ਦੀ ਤਾਕਤ ਦੇ ਨਾਲ ਕਿਸ ਤਰੀਕੇ ਨਾਲ ਇਹ ਸਾਰਾ ਅੰਜਾਮ ਦਿੱਤਾ ਗਿਆ ਆਪਰੇਸ਼ਨ ਸਿੰਦੂਰ ਨੂੰ, ਤੇ ਇਹ ਵੀਡੀਓ ਉਸ ਦਾ ਜਿੰਦਾ ਜਾਗਦਾ ਸਬੂਤ ਹੈ। ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਇਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਜਿਹੜੀਆਂ ਮਿਜ਼ਾਈਲਾਂ ਆਈਆਂ, ਹਵਾ ਦੇ ਰਾਹੀਂ ਆਈਆਂ ਹੋਣ ਚਾਹੇ ਸੜਕ ਰਾਹੀਂ ਤੇ ਪਾਣੀ ਰਾਹੀਂ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਵਾਰ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੂੰ ਕਿਸ ਤਰੀਕੇ ਦੇ ਨਾਲ ਭਾਰਤੀ ਸੈਨਾ ਦੇ ਵੱਲੋਂ ਫੇਲ ਕੀਤਾ ਗਿਆ। ਸੋ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੰਡੀਅਨ ਆਰਮੀ ਦੇ ਵੱਲੋਂ ਪੋਸਟ ਕੀਤੀ ਗਈ ਹੈ। ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ, ਜਿੱਥੇ ਇੱਕ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਇਸ ਵੇਲੇ ਤਹਿਲਕਾ ਮਚਿਆ ਹੋਇਆ ਹੈ। ਸਵੇਰੇ ਸਵੇਰੇ ਤੜਕਸਾਰ ਦੇਖਿਆ ਜਾਂਦਾ ਹੈ ਫੈਕਟਰੀ ਨੂੰ ਅੱਗ ਲੱਗ ਜਾਂਦੀ ਹੈ ਤੇ ਫੈਕਟਰੀ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਰਬੜ ਤੇ ਟਾਇਲਾਂ ਦਾ ਕੰਮ ਹੁੰਦਾ ਸੀਗਾ ਇਸ ਫੈਕਟਰੀ ਦੇ ਵਿੱਚ। ਤਾਂ ਸਵੇਰੇ ਸਵੇਰੇ ਕਰੀਬਨ ਚਾਰ ਵਜੇ ਦਾ ਇਹ ਸਮਾਂ ਦੱਸਿਆ ਜਾ ਰਿਹਾ ਹੈ ਤੇ ਜਿਸ ਵੇਲੇ ਸਾਰਾ ਭਾਣਾ ਵਾਪਰਦਾ। ਸੋ ਦੱਸ ਦਈਏ ਜਲੰਧਰ ਦੇ ਫੋਕਲ ਪੁਆਇੰਟ ਦੇ ਕੋਲ ਇੱਕ ਫੈਕਟਰੀ ਨੂੰ ਇਹ ਅੱਗ ਲੱਗ ਜਾਂਦੀ ਹੈ। ਫੈਕਟਰੀ ਦੇ ਵਿੱਚ ਰਬੜ ਤੇ ਟਾਇਲਾਂ ਦਾ ਕੰਮ ਹੁੰਦਾ ਸੀ। ਸਵੇਰੇ ਚਾਰ ਵਜੇ ਇਹ ਫੈਕਟਰੀ ਨੂੰ ਅੱਗ ਲੱਗਦੀ ਹੈ ਤਾਂ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਅੱਗ ਲੱਗਣ ਦੇ ਨਾਲ, ਤੇ ਚਾਰ ਘੰਟੇ ਦੀ ਮੁਸ਼ੱਕਤ ਦੇ ਨਾਲ ਦਮਕਲ ਦੇ ਦਮਕਲ ਵਿਭਾਗ ਦੇ ਵੱਲੋਂ ਅੱਗ ਨੂੰ ਬੁਝਾਉਣ ਤੇ ਕਾਮਯਾਬੀ ਪਾਈ ਜਾਂਦੀ ਹੈ। ਬੇਹੱਦ ਹੀ ਭਿਆਨਕ ਇਹ ਅੱਗ ਲੱਗਦੀ ਹੈ, ਜਿਸ ਦੀਆਂ ਤਸਵੀਰਾਂ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਫੈਕਟਰੀ ਦੇ ਵਿੱਚ ਜਦੋਂ ਅੱਗ ਲੱਗਦੀ ਹੈ, ਇੰਜ ਲੋਕਾਂ ਦੇ ਵਿੱਚ ਹਵੜਾ ਤਵੜੀ ਮਚ ਜਾਂਦੀ ਹੈ, ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਜਾਏ। ਗੱਲਬਾਤ ਕਰਦੇ ਹੋਏ ਕੀ ਕੁਝ ਸਾਹਮਣੇ ਆਇਆ ਹੈ, ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜਿਹੜੀ ਅੱਗ ਲੱਗੀ, ਕਦੋਂ ਲੱਗੀ, ਕਿੱਥੇ ਲੱਗੀ ਤੇ ਕਿੰਨੀ ਕੋਈ?
ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਤੇ ਸਾਨੂੰ ਸਵੇਰੇ ਅ, ਤਕਰੀਬਨ ਚਾਰ ਕੁ ਵਜੇ ਫੋਨ ਆਇਆ, ਚਾਰ ਸਵਾ ਚਾਰ ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗੀ ਹੈ। ਅਸੀਂ ਇੱਥੇ ਆਏ ਹਾਂ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫ- ਫੈਕਟਰੀ ਆਸ਼ਰਾਬੜ ਪੈਂਦੀ ਹੈ, ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ।
ਕੀ ਬਣਦਾ ਸੀ ਫੈਕਟਰੀ 'ਚ?
ਇੱਥੇ ਟਾਇਰ ਬਣਦੇ ਆ, ਅ, ਵੱਡੇ ਜਿਵੇਂ ਅੱਠ ਵੀਲਰਸ ਵਾਲੇ, ਸੋਲਾਂ ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀ ਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ 'ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਛ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।
ਸਰ, ਅੱਗ ਜਿਹੜੀ ਲੱਗੀ ਹੈ, ਕਿੰਨੇ ਵਜੇ, ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੋਇਆ?
ਇਹ ਚਾਰ ਵਜੇ ਪੱਚੀ ਮਿੰਟ ਸਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਾਈਪੁਰ ਇੱਕ ਅ, ਰਬੜ ਦੀ ਫੈਕਟਰੀ ਹੈ, ਟਾਇਰਾਂ ਦੀ ਫੈਕਟਰੀ, ਉੱਥੇ ਅੱਗ ਲੱਗੀ ਹੈ।
ਹੂੰ ਹੂੰ
ਉਹੀ ਮੌਕੇ 'ਤੇ ਗੱਡੀਆਂ ਭੇਜਤੀਆਂ ਸਾਰੀਆਂ।
ਹੂੰ
ਤੇ ਗੱਡੀਆਂ ਤੇ ਭਰ ਭਰ ਕੇ ਆਈ ਜਾ ਰਹੀਆਂ।
ਕਿੰਨੀ ਗੱਡੀਆਂ ਲੱਗੀਆਂ ਸੀ?
ਗੱਡੀਆਂ ਦੇ ਸਾਰੇ ਸਟੇਸ਼ਨ ਖਾ- ਆਪਣੇ ਆ ਗਏ ਸੀ, ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀਗੇ।
ਹੂੰ ਤੇ ਕਿੰਨੇ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ, ਇੱਕ ਹੈ ਜਾਂ ਇਸ ਤੋਂ ਵੱਧ ਹੈ?
ਇੱਕੋ ਹੀ ਆ, ਇੱਕੋ ਜੀ ਲੱਗੀ ਪਈ ਅੱਗ ਸਾਰੀ।
ਹੂੰ ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਲੱਗਾ ਕੁਛ?
ਹਾਂਜੀ। ਨੁਕਸਾਨ ਦੇ ਬਾਰੇ ਸਾਨੂੰ ਜਿਹੜਾ ਟਾਇਰ ਟੂਰ ਸੀਗੇ ਅੰਦਰ ਜਿਹੜੇ।
ਸਾਰਾ ਸਮਾਨ ਅੰਦਰ ਸੜ ਗਿਆ? ਕੋਈ ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸੀ ਅੰਦਰ ਵਿਅਕਤੀ?
ਨ- ਜਾਨੀ ਨੁਕਸਾਨ ਤਾਂ ਨਹੀਂ ਕੁਛ ਹੋਏ ਤੱਕ ਕੋਈ ਗੱਲਬਾਤ।
ਜੀ, ਤੇ ਕਿੰਨਾ ਕੁ ਸਮਾਂ ਲੱਗਾ ਅੱਗ ਕਾਬੂ ਪਾਉਣ ਨੂੰ?
ਅੱਗ ਨੂੰ ਹੀ ਸਵਾ ਕੋਈ ਚਾਰ ਪੱਚੀ ਤੇ ਕਾਲ ਆਈ, ਚਾਰ ਤੀਹ ਤੇ ਆਪਾਂ ਨਿਕਲ ਆਏ। ਇੱਕ ਮਿੰਟ ਦਾ ਟਰਨ ਆਊਟ ਹੁੰਦਾ ਸਾਡਾ, ਨਿਕਲ ਆਏ। ਫੋਨ ਤੇ ਅੱਗ ਲੱਗੇ ਪਿਆ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਰਹੇ ਹੋ।
ਸਰ, ਅੱਗ ਜਿਹੜੀ ਲੱਗੀ ਹੈ, ਕਿੰਨੇ ਵਜੇ, ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੋਇਆ?
ਇਹ ਚਾਰ ਵਜੇ ਪੱਚੀ ਮਿੰਟ ਸਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਾਈਪੁਰ ਇੱਕ ਅ, ਰਬੜ ਦੀ ਫੈਕਟਰੀ ਹੈ, ਟਾਇਰਾਂ ਦੀ ਫੈਕਟਰੀ, ਉੱਥੇ ਅੱਗ ਲੱਗੀ ਹੈ।
ਹੂੰ ਹੂੰ
ਉਹੀ ਮੌਕੇ 'ਤੇ ਗੱਡੀਆਂ ਭੇਜਤੀਆਂ ਸਾਰੀਆਂ।
ਹੂੰ
ਤੇ ਗੱਡੀਆਂ ਤੇ ਭਰ ਭਰ ਕੇ ਆਈ ਜਾ ਰਹੀਆਂ।
ਕਿੰਨੀ ਗੱਡੀਆਂ ਲੱਗੀਆਂ ਸੀ?
ਗੱਡੀਆਂ ਦੇ ਸਾਰੇ ਸਟੇਸ਼ਨ ਖਾ- ਆਪਣੇ ਆ ਗਏ ਸੀ, ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀਗੇ।
ਹੂੰ ਤੇ ਕਿੰਨੇ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ, ਇੱਕ ਹੈ ਜਾਂ ਇਸ ਤੋਂ ਵੱਧ ਹੈ?
ਇੱਕੋ ਹੀ ਆ, ਇੱਕੋ ਜੀ ਲੱਗੀ ਪਈ ਅੱਗ ਸਾਰੀ।
ਹੂੰ ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਲੱਗਾ ਕੁਛ?
ਹਾਂਜੀ। ਨੁਕਸਾਨ ਦੇ ਬਾਰੇ ਸਾਨੂੰ ਜਿਹੜਾ ਟਾਇਰ ਟੂਰ ਸੀਗੇ ਅੰਦਰ ਜਿਹੜੇ।
ਸਾਰਾ ਸਮਾਨ ਅੰਦਰ ਸੜ ਗਿਆ? ਕੋਈ ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸੀ ਅੰਦਰ ਵਿਅਕਤੀ?
ਨ- ਜਾਨੀ ਨੁਕਸਾਨ ਤਾਂ ਨਹੀਂ ਕੁਛ ਹੋਏ ਤੱਕ ਕੋਈ ਗੱਲਬਾਤ।
ਜੀ, ਤੇ ਕਿੰਨਾ ਕੁ ਸਮਾਂ ਲੱਗਾ ਅੱਗ ਕਾਬੂ ਪਾਉਣ ਨੂੰ?
ਅੱਗ ਨੂੰ ਹੀ ਸਵਾ ਕੋਈ ਚਾਰ ਪੱਚੀ ਤੇ ਕਾਲ ਆਈ, ਚਾਰ ਤੀਹ ਤੇ ਆਪਾਂ ਨਿਕਲ ਆਏ। ਇੱਕ ਮਿੰਟ ਦਾ ਟਰਨ ਆਊਟ ਹੁੰਦਾ ਸਾਡਾ, ਨਿਕਲ ਆਏ। ਫੋਨ ਤੇ ਅੱਗ ਲੱਗੇ ਪਿਆ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਰਹੇ ਹੋ।
ਇੱਕ ਹੋਰ ਇਸ ਵੇਲੇ ਦੀ ਬੇਹੱਦ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਖਿਡਾਰੀ ਦੀ ਮੌਤ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਵੇਖਿਆ ਜਾ ਰਿਹਾ ਹੈ, ਗੁੱਸਾ ਵੇਖਿਆ ਜਾ ਰਿਹਾ ਹੈ। ਸੋ ਇਸ ਵੇਲੇ ਦੀ ਬੇਹੱਦ ਵੱਡੀ ਤੇ ਅਹਿਮ ਖਬਰ ਇਹ ਹੋ ਜਾਂਦੀ ਹੈ, ਕਿਉਂਕਿ ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਹਰ ਪਾਸੇ ਸੜਕ ਨਿਰਮਾਣ ਦਾ ਕੰਮ ਚੱਲਦਾ ਪਿਆ ਹੈ, ਇਸੇ ਦੇ ਕਰਕੇ ਇੱਕ ਕਬੱਡੀ ਖਿਡਾਰੀ ਦੀ ਮੌਤ ਹੋ ਜਾਂਦੀ ਹੈ। ਇਸ ਕੰਮ ਦੇ ਚੱਲਦੇ ਨਾ ਹੀ ਤਾਂ ਕੋਈ ਡਿਵਾਈਡਰ ਲਗਾਇਆ ਜਾਂਦਾ, ਨਾ ਹੀ ਕੋਈ ਬੋਰਡ, ਜਿਸ ਤੋਂ ਬਾਅਦ ਉਸ ਦਾ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਇਸ ਦਾ ਗੁੱਸਾ ਸਾਫ਼-ਸਾਫ਼ ਲੋਕਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਧਰਨਾ ਲਗਾਇਆ ਜਾ ਰਿਹਾ ਹੈ ਤੇ ਕਈ ਸਵਾਲ ਜਿਹੜੇ ਨੇ ਪ੍ਰਸ਼ਾਸਨ ਤੇ ਖੜੇ ਕੀਤੇ ਜਾ ਰਹੇ ਨੇ। ਸੋ ਮੋਗਾ ਦੇ ਕਸਬਾ ਬਾਗਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਰਸਤੇ ਵਿੱਚ ਪੈਂਦੇ ਪਿੰਡ ਖੇਤੋ ਦੇ ਕੋਲ ਸੜਕ ਹਾਦਸਾ ਵਾਪਰਦਾ ਹੈ। ਨਿਰਮਾਣ ਕੰਮ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਡਿਵਾਈਡਰ ਜਾਂ ਕੋਈ ਵੀ ਨਿਸ਼ਾਨ ਨਹੀਂ ਲਗਾਇਆ ਗਿਆ ਸੀ, ਜਿਸ ਕਾਰਨ ਅਚਾਨਕ ਇਹ ਹਾਦਸਾ ਵਾਪਰਦਾ ਹੈ। ਕਰੀਬਨ ਰਾਤ ਸਾਢੇ ਨੌ ਵਜੇ ਨੌ ਵਜੇ ਦੇ ਕਰੀਬਨ ਇਹ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਦੇ ਲਈ ਫੋਨ ਕਰਿਆ ਜਾਂਦਾ ਤੇ ਐਂਬੂਲੈਂਸ ਵੀ ਬੜੀ ਲੇਟ ਦੇ ਨਾਲ ਆਉਂਦੀ ਹੈ, ਜਿਸ ਕਾਰਨ ਇਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਦੇਖਿਆ ਜਾ ਰਿਹਾ ਹੈ। ਸੋ ਬੇਹੱਦ ਵੱਡੀ ਤੇ ਅਹਿਮ ਖਬਰ, ਜਿੱਥੇ ਲਗਾਤਾਰ ਹਰ ਪਾਸੇ ਦੇਖ ਰਹੇ ਹੋ ਤੁਸੀਂ ਕਿ ਨਿਰਮਾਣ ਕਾਰਜ ਕਾਰਜ ਚੱਲਦਾ ਪਿਆ ਤੇ ਉੱਥੇ ਹੀ ਇਹ ਛੋਟੀ ਜਿਹੀ ਅਣਗਹਿਲੀ ਕਿਸੇ ਦੀ ਜਾਨ ਲੈ ਸਕਦੀ ਹੈ, ਇਹ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ। ਤੇ ਗੱਲਬਾਤ ਕਰਦੇ ਹਾਂ ਹੋਰ ਕੀ ਕੁਝ ਇਲਾਕੇ ਦੇ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ, ਤੁਸੀਂ ਇਹ ਵੀ ਸੁਣ ਲਓ।
ਇਹ ਘਟਨਾ ਜੀ ਬਹੁਤ ਮੰਦਭਾਗੀ, ਜਿੰਨੀ ਵੀ ਇਸ ਘਟਨਾ ਦੀ ਜਿਹੜੀ ਮੰਦਭਾਗੀ ਘਟਨਾ ਹੋਈ ਵੀ ਆ, ਸਰਕਾਰ ਦੀ ਔਰ ਇੱਥੋਂ ਦਾ ਜਿਹੜੇ ਪ੍ਰਬੰਧਕ ਆ, ਪ੍ਰਸ਼ਾਸਨ ਆ, ਜਿੰਨੀ ਵੀ ਇਹਦੀ ਨਿਖੇਧੀ ਕੀਤੀ ਜਾਵੇ ਉਨੀ ਥੋੜੀ ਆ ਕਿਉਂਕਿ ਅੱਜ ਘੱਟੋ ਘੱਟ ਅੱਠ ਨੌ ਮਹੀਨੇ ਦਾ ਸਮਾਂ ਹੋ ਗਿਆ ਜੋ ਆਹ ਪੱਟ ਪਟਾਈ ਹੋਈ ਆ, ਇਹਦੇ ਤੇ ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ।
ਜੀ,
ਇੱਥੇ ਬਹੁਤ ਹਾਦਸੇ ਹੋਏ ਆ ਕਿਤੇ ਮੋਟਰਸਾਈਕਲ ਡਿੱਗ ਪਿਆ, ਕਿਤੇ ਕੋਈ ਗੱਡੀ ਡਿੱਗ ਪਈ, ਕੋਈ ਤੁਰਿਆ ਜਾਂਦਾ, ਕੋਈ ਇਨਸਾਨ ਉਹ ਡਿੱਗ ਪਿਆ।
ਜੀ,
ਸੋ ਇੱਥੇ ਕੋਈ ਪ੍ਰਬੰਧ ਨਹੀਂ ਕਿਸੇ ਨੇ, ਕਿਸੇ ਪ੍ਰਸ਼ਾਸਨ ਦਾ ਨਹੀਂ, ਕਿਸੇ ਠੇਕੇਦਾਰ ਦਾ ਨਹੀਂ ਜਿਹਦੇ ਕੋਲ ਇਹ ਠੇਕਾ ਹੈ। ਅੱਜ ਨੌ ਮਹੀਨੇ ਦਾ ਸਮਾਂ ਹੋ ਗਿਆ, ਸਾਰੀਆਂ ਪੁਲੀਆਂ ਪੱਟ ਕੇ ਬਹੁਤ ਇੱਥੇ ਹੋਏ ਤੇ ਜੋ ਰਾਤ ਹਾਦਸਾ ਹੋਇਆ ਸੋ ਨਾ ਸਹਿਣਯੋਗ ਹੋਇਆ। ਜੋ ਨੌਜਵਾਨ ਦੁਨੀਆ ਤੋਂ ਚਲਿਆ ਗਿਆ, ਉਸ ਪਰਿਵਾਰ ਲਈ ਬਹੁਤ ਵੱਡਾ ਸਦਮਾ, ਔਰ ਜਿੰਨਾ ਦੁੱਖ ਇਸ ਨਗਰ ਰੌਂਤੇ ਨੂੰ ਹੋਇਆ, ਓਨਾ ਦੁੱਖ ਉਸ ਤੋਂ ਬਾਅਦ ਸਾਡੇ ਨਗਰ ਨੂੰ ਵੀ ਹੋਇਆ ਰਾਤ ਦਾ ਜਦੋਂ ਇਹ ਹਾਦਸਾ ਸੁਣਿਆ ਸੋ ਇਸ ਹਾਦਸੇ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਉਨੀ ਥੋੜੀ ਆ, ਕਿਉਂਕਿ ਪ੍ਰਸ਼ਾਸਨ ਨੇ ਇਹ ਦੱਸ ਰਹੇ ਆ ਮੁੰਡੇ ਵੀ ਜਦੋਂ ਐਂਬੂਲੈਂਸ ਨੂੰ ਵੀ ਗਏ, ਐਂਬੂਲੈਂਸ ਵਾਲਿਆਂ ਨੇ ਵੀ ਇਨਕਾਰ ਕਰਤਾ ਕਿ ਵੀ ਅਸੀਂ ਇਸ ਵੇਲੇ ਐਂਬੂਲੈਂਸ ਲਿਜਾ ਨਹੀਂ ਸਕਦੇਗੇ।
ਜੀ।
ਸੋ ਸਰਕਾਰ ਦੇ ਜੋ ਦਮਗਜੇ ਆ, ਇਹਨਾਂ ਦੀ ਵੀ ਫੂਕ ਨਿਕਲੀ ਵੀ ਆ, ਕਿਉਂਕਿ ਇੱਕ ਪਾਸੇ ਜਾਨ ਜਾ ਰਹੀ, ਇੱਕ ਪਾਸੇ ਇੱਕ ਨੌਜਵਾਨ ਦੁਨੀਆ ਤੋਂ ਚਲਿਆ ਗਿਆ, ਦੂਜੇ ਨੂੰ ਲਿਜਾਣ ਵਾਸਤੇ ਵੀ ਉਹ ਕਹਿੰਦੇ ਵੀ ਸਾਡੇ ਕੋਲੇ ਮਤਲਬ ਇਸ ਟਾਈਮ ਅਸੀਂ ਐਂਬੂਲੈਂਸ ਨਹੀਂ ਜਾਣ ਲਿਜਾ ਸਕਦੇ। ਸੋ ਜੋ ਕੁਝ ਹੋਇਆ ਇਹ ਹਾਦਸਾ ਠੇਕੇਦਾਰ ਦੀ ਅਣਗਹਿਲੀ ਔਰ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹਰ ਰੋਜ਼ ਅਸੀਂ ਦੇਖਦੇ ਹਾਂ ਵੀ ਇੰਨੀ ਇੱਥੇ ਧੂੜ ਉੱਡਦੀ ਆ, ਕੋਈ ਲਾਂਘਾ ਨਹੀਂ, ਕਿਤੇ ਲੰਘਣ ਨੂੰ ਵੀ ਥਾਂ ਨਹੀਂ ਹੁੰਦਾ, ਨਾ ਕਿਸੇ ਨੂੰ ਕੁਝ ਦਿਖਦਾ ਦਿਖਾਈ ਦਿੰਦਾ।
ਹੂੰ
ਇਹ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਗਲਤੀ ਹੈ ਜੀ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਨਾ ਕੋਈ ਸਰਕਾਰ ਦਾ ਧਿਆਨ ਆ, ਨਾ ਪ੍ਰਸ਼ਾਸਨ ਦਾ, ਨਾ ਜੋ ਕਿਹੜਾ ਜਿਹੜਾ ਠੇਕੇਦਾਰ ਇਹ ਬਣਾ ਰਿਹਾ ਹੈ ਉਹਦਾ ਵੀ ਕੋਈ ਧਿਆਨ ਨਹੀਂ। ਸੋ ਉਹਨਾਂ ਦੇ ਬੇਧਿਆਨੀ ਕਰਕੇ ਇਹ ਹਾਦਸੇ ਵਾਪਰ ਰਹੇ ਆ ਤੇ ਜਿਹੜਾ ਇਹ ਹਾਦਸਾ ਵਾਪਰਿਆ ਉਹਨਾਂ ਦੀ ਅਣਗਹਿਲੀ ਕਰਕੇ ਹਾਦਸਾ ਵਾਪਰਿਆ।
ਹੂੰ ਹੂੰ
ਸੋ ਇਹ ਤਾਂ ਮੈਂ ਤਾਂ ਇਹੀ ਕਹੂੰਗਾ ਸਾਡੇ ਨਗਰ ਵੱਲੋਂ ਵੀ ਕਿ ਜੋ ਇਸ ਪਰਿਵਾਰ ਦਾ ਨੂੰ ਘਾਟਾ ਪਿਆ ਉਹ ਘਾਟ ਤਾਂ ਪੂਰੀ ਨਹੀਂ ਹੋ ਸਕਦੀ, ਜੋ ਉਹਨਾਂ ਦਾ ਕਾਨੂੰਨੀ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ ਔਰ ਠੇਕੇਦਾਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਦੇਖੋ, ਇਹ ਤੁਸੀਂ ਦੇਖੋਗੇ ਕਿ ਸਰਕਾਰੀ ਹਸਪਤਾਲ ਹੈ ਸਾਹਮਣੇ, ਅ, ਸਰਕਾਰੀ ਸਕੂਲ, ਠੀਕ ਹੈ ਜੀ।
ਜੀ, ਜੀ,
ਉਹ ਰੋਡ ਉੱਥੋਂ ਖਤਮ ਹੁੰਦਾ ਜਿਹੜਾ ਰੋਡ ਆਲਰੇਡੀ ਕੰਸਟਰਕਟਡ ਆ, ਬਣਿਆ ਹੋਇਆ ਜੀ।
ਜੀ।
ਜਿੱਥੋਂ ਇਹ ਕੰਸਟਰਕਸ਼ਨ ਸ਼ੁਰੂ ਹੁੰਦੀ ਜਿਹੜੀ ਨਵੀਂ ਚਾਲੂ ਆ, ਉੱਥੇ ਕੋਈ ਵੀ ਇੰਡੀਕੇਟਰ, ਕੋਈ ਵੀ ਰਿਫਲੈਕਟਰ, ਕੋਈ ਵੀ ਡਿਵਰਜ਼ਨ ਦਾ ਬੋਰਡ ਨਹੀਂ ਲੱਗਿਆ ਹੋਇਆ ਜੀ।
ਹੂੰ ਹੂੰ
ਇਹ ਬਹੁਤ ਵੱਡੀ ਜਿਹੜੀ ਕੰਪਨੀ ਦੀ ਅਣਗਹਿਲੀ ਹੈ, ਜਿਹੜਾ ਕੋਈ ਠੇਕੇਦਾਰ ਹੈ, ਉਸ ਕਰਕੇ ਜੇ ਕਿਤੇ ਉਹ ਲੱਗਿਆ ਹੁੰਦਾ ਤਾਂ ਸਪੀਡ ਕਾਰ ਦੀ ਸਲੋ ਹੁੰਦੀ ਤਾਂ ਹਾਦਸਾ ਨਾ ਹੁੰਦਾ ਜੀ।
ਹੂੰ ਜੀ, ਹਾਂ ਜੀ।
ਜੀ,
ਹੁਣ ਜਿਹੜੇ ਨੌਜਵਾਨ ਆ ਜੀ, ਉਹਨਾਂ 'ਚ ਅ, ਕਿਵੇਂ ਘਟਨਾ ਵਾਪਰੀ ਸੀ ਤੇ ਹੁਣ ਹਾਲਾਤ ਕਿੱਦਾਂ ਦੇ ਆ?
ਹਾਲਾਤ ਤਾਂ ਦੇਖੋ ਜੀ ਬਹੁਤ ਨਾਜ਼ੁਕ ਹੀ ਹੈ। ਦੇਖੋ, ਉਹਨਾਂ ਦਾ ਜਿਹੜਾ ਪਰਿਵਾਰ ਸੀ, ਇਹੀ ਕਮਾਉਣ ਵਾਲਾ ਮੁੰਡਾ ਸੀ ਜੀ, ਕਬੱਡੀ ਖਿਡਾਰੀ ਸੀ, ਬਹੁਤ ਫੇਮਸ, ਸਰਜੀਤ ਸਿੰਘ ਹੈ ਸਾਡੇ ਪਿੰਡ ਦਾ ਜੀ।
ਹੂੰ ਜੀ।
ਤਾਂ ਬਹੁਤ ਹੀ ਮਤਲਬ ਹਾਲਾਤ ਬੁਰੇ ਆ ਜੀ ਘਰ ਦੇ ਇਹਨਾਂ ਦੇ।
ਜੀ। ਅ, ਕਿੰਨੇ ਸਮੇਂ ਬਾਅਦ ਜਿਹੜੀ ਮੌਕੇ ਮੌਤ ਹੋਈ ਸੀ ਉਹਨਾਂ ਦੀ ਫਿਰ ਰਾਤ?
ਮੌਤ ਜੀ ਕਰੀ- ਤਕਰੀਬਨ ਇਹ ਨੌ ਕੁ ਵਜੇ ਦਾ ਐਕਸੀਡੈਂਟ ਹੁੰਦਾ ਜੀ।
ਜੀ।
ਉਸ ਤੋਂ ਬਾਅਦ ਇਹ ਜਿਹੜੇ ਮੌਕੇ ਦੇ ਘਰ ਸੀਗੇ ਆਸੇ-ਪਾਸੇ ਵਾਲੇ, ਇਹਨੂੰ ਚੱਕ ਕੇ, ਇਹਦੇ ਨਾਲ ਦੇ ਨੂੰ ਚੱਕ ਕੇ, ਦੋ ਜਣੇ ਸੀਗੇ ਜੀ, ਇਹ, ਇੱਕ ਜ਼ਖਮੀ ਸੀਗਾ, ਚੱਕ ਕੇ ਹਸਪੀਟਲ ਲੈ ਗਿਆ ਸਰਕਾਰੀ ਜੀ।
ਹੂੰ ਹੂੰ ਜੀ। ਡਰਾਈਵ ਕੌਣ ਕਰਦਾ ਸੀ?
ਉੱਥੇ ਜੀ ਡਰਾਈਵ ਸਰਜੀਤ ਸਿੰਘ ਕਰਦਾ ਸੀ ਤੇ ਉਹ ਉੱਥੇ ਲੈ ਗਏ ਸਰਕਾਰੀ ਹਸਪਤਾਲ, ਤਾਂ ਉੱਥੇ ਇਹਨਾਂ ਨੇ ਪਹਿਲਾਂ ਤਾਂ ਐਡਮਿਟ ਕਰ ਲਿਆ ਜੀ, ਫਿਰ ਕਹਿੰਦੇ ਵੀ ਇਹ ਸਾਡੇ ਕੋਲ ਇਹਦਾ ਟ੍ਰੀਟਮੈਂਟ ਹੈ ਨਹੀਂ, ਤੇ ਰੈਫਰ ਕਰਤਾ ਜੀ।
ਜੀ। ਜੀ।
ਜਦੋਂ ਰੈਫਰ ਕੀਤਾ ਤਾਂ ਸਾਡੇ ਪਿੰਡ ਦੇ ਲਗਭਗ ਉਦੋਂ ਨੌਜਵਾਨ ਪਹੁੰਚ ਗਏ ਸੀ ਉੱਥੇ, ਤਾਂ ਉਹਨਾਂ ਨੇ ਆਹੀ ਰਿਕੁਐਸਟ ਕੀਤੀ ਹਸਪੀਟਲ ਦੇ ਸਟਾਫ ਨੂੰ ਕਿ ਸਾਨੂੰ ਐਂਬੂਲੈਂਸ ਮੁਹੱਈਆ ਕਰ ਦਿਓ, ਤਾਂ ਅਸੀਂ ਇਹਨੂੰ ਮੋਗੇ ਜਾਂ ਕਿਤੇ ਲੁਧਿਆਣੇ ਲੈ ਜਾਂਦੇ ਹਾਂ।
ਹੂੰ ਜੀ ਜੀ।
ਤਾਂ ਉੱਥੋਂ ਅ, ਪ੍ਰਸ਼ਾਸਨ, ਇਹਨਾਂ ਦੇ ਜਿਹੜੇ ਹਸਪਤਾਲ ਦੇ ਪ੍ਰਸ਼ਾਸਨ ਦਾ ਜਵਾਬ ਇਹ ਸੀ ਕਿ ਅਸੀਂ ਇਸ ਟਾਈਮ ਸਾਨੂੰ ਆਰਡਰ ਨਹੀਂ ਹੈਗੇ ਐਂਬੂਲੈਂਸ ਕੱਢਣ ਦੇ। ਤਾਂ ਦੇਖੋ ਜੀ, ਸਾਹਮਣੇ ਐਂਬੂਲੈਂਸ ਖੜੀ ਹੈ, ਸਾਹਮਣੇ ਪੇਸ਼ੈਂਟ ਹੈ, ਤਾਂ ਜਵਾਬ ਇਹ ਮਿਲਦਾ ਕਿ ਸਾਨੂੰ ਇਸ ਟਾਈਮ ਐਂਬੂਲੈਂਸ ਕੱਢਣ ਦੇ ਆਰਡਰ ਨਹੀਂ ਹੈਗੇ।
ਹੂੰ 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 ਜੀ।
ਉਸ ਕਰਕੇ ਸਾਡਾ ਜਿਹੜਾ ਅੱਧੇ ਘੰਟੇ ਦੀ ਦੇਰੀ ਕਰਕੇ ਸਾਡੇ ਬੰਦੇ ਦੀ ਡੈਥ ਹੋ ਗਈ। ਤਾਂ ਉਹ ਅ, ਮਤਲਬ ਉਸ ਤੋਂ ਤਕਰੀਬਨ ਪੰਦਰਾਂ ਕੁ ਮਿੰਟ ਬਾਅਦ ਇਹ ਪ੍ਰਾਈਵੇਟ ਹਸਪਤਾਲ ਨਾਲ, ਉਹਦੀ ਹਾਲਤ ਨਾਜ਼ੁਕ ਸੀਗੀ, ਤਾਂ ਪ੍ਰਾਈਵੇਟ ਹਸਪਤਾਲ ਸੀਗਾ ਦੀਸ ਹਸਪਤਾਲ ਜੀ, ਉੱਥੇ ਲੈ ਗਏ ਇਹਨੂੰ, ਤਾਂ ਉੱਥੇ ਜਾ ਕੇ ਵੀ ਉਹਦੀ ਡੈਥ ਹੋ ਗਈ।
ਹੂੰ ਜੀ। ਹੂੰ।
ਕਦੇ ਪ੍ਰਸ਼ਾਸਨ ਦੀ ਅਣਗਹਿਲੀ ਤੇ ਕਦੇ ਲੋਕਾਂ ਦੀ ਅਣਗਹਿਲੀ ਦੇ ਕਾਰਨ ਜਾਨੀ ਨੁਕਸਾਨ ਕਈ ਵਾਰ ਦੇਖੇ ਜਾਂਦੇ ਨੇ। ਇੱਕ ਵਾਰ ਫਿਰ ਅਜਿਹਾ ਹੀ ਦੇਖਿਆ ਗਿਆ ਹੈ, ਇੱਕ ਭਿਆਨਕ, ਬੇਹੱਦ ਹੀ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਗੱਡੀ ਤਿੰਨ ਤੋਂ ਚਾਰ ਪਲਟੀਆਂ ਖਾ ਕੇ ਡਿੱਗਦੀ ਹੈ ਤੇ ਉੱਥੇ ਹੀ ਇਹ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਤਾਂ ਦੱਸਦੀ ਇੱਕ ਸ਼ਖਸ ਜਿਹੜਾ ਹੈ ਉਹ ਦੇਰ ਰਾਤ ਹਸਪਤਾਲ ਤੋਂ ਵਾਪਸ ਆ ਰਿਹਾ ਸੀ ਕਿਸੇ ਨੂੰ ਮਿਲ ਕੇ, ਜਿਸ ਤੋਂ ਬਾਅਦ ਆਂਦੇ ਹੋਏ ਵਾਪਸੀ ਆਂਦੇ ਹੋਏ ਸਵੇਰੇ ਉਸਦੀ ਗੱਡੀ ਦੇ ਵਿੱਚ ਹੀ ਅੱਗ ਲੱਗ ਜਾਂਦੀ ਹੈ ਤੇ ਡਿਵਾਈਡਰ ਦੇ ਨਾਲ ਉਸਦੀ ਗੱਡੀ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਉਹ ਤਿੰਨ ਤੋਂ ਚਾਰ ਪਲਟੀਆਂ ਖਾ ਕੇ ਡਿੱਗਦੀ ਹੈ। ਪਰ ਇੱਥੇ ਗਨੀਮਤ ਦੀ ਗੱਲ ਇਹ ਰਹਿੰਦੀ ਹੈ, ਉਸ ਵਿਅਕਤੀ ਦੀ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ। ਜਿਹੜਾ ਮਾਮਲਾ ਹੈ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ। ਸੋ ਲੁਧਿਆਣਾ ਦੇ ਵਿੱਚ ਬੇਹੱਦ ਹੀ ਭਿਆਨਕ ਸੜਕ ਹਾਦਸਾ ਉਸ ਵੇਲੇ ਵਾਪਰਦਾ ਹੈ ਜਦੋਂ ਦੇਖਿਆ ਜਾਂਦਾ ਹੈ ਕਿ ਇੱਕ ਸ਼ਖਸ ਜਿਹੜਾ ਹੈ ਡਿਜ਼ਾਇਰ ਕਾਰ ਚਾਲਕ, ਉਸ ਦੀ ਅੱਖ ਲੱਗ ਜਾਂਦੀ ਹੈ, ਜਿਸ ਕਾਰਨ ਉਸਦਾ ਉਸਦੀ ਜਿਹੜੀ ਹੈ ਡਿਵਾਈਡਰ ਨਾਲ ਗੱਡੀ ਟਕਰਾਉਣ ਤੋਂ ਬਾਅਦ ਗੱਡੀ ਪਲਟੀਆਂ ਖਾ ਕੇ ਡਿੱਗਦੀਆਂ ਨੇ। ਪਰ ਰਾਹਗੀਰਾਂ ਦੇ ਵੱਲੋਂ ਜਦੋਂ ਉਸ ਨੂੰ ਕੱਢਿਆ ਜਾਂਦਾ ਹੈ ਤਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ, ਮਾਮੂਲੀ ਸੱਟਾਂ ਲੱਗ ਕੇ ਉਸ ਦਾ ਬਚਾਅ ਹੋ ਜਾਂਦਾ ਹੈ। ਤਾਂ ਜਿਸ ਬਾਬਤ ਗੱਲਬਾਤ ਕਰਦੇ ਹਾਂ, ਹੋਰ ਰਾਹਗੀਰਾਂ ਵੱਲੋਂ ਕੀ ਕੀ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰ ਤੁਸੀਂ ਇਹ ਵੀ ਸੁਣ ਲਓ।
ਬ੍ਰਦਰ ਹੈ ਸਚਿਨ ਸਿੰਗਲਾ ਜੀ, ਉਹ ਡੀਐਮਸੀ ਤੋਂ ਆ ਰਿਹਾ ਸੀ ਆਪਣੇ ਫਰੈਂਡ ਦਾ ਹਾਲ ਚਾਲ ਰਾਤ ਨੂੰ ਰੁੱਕ ਕੇ। ਉਹ ਸਵੇਰ ਆਇਆ, ਉਹਦੀ ਅੱਖ ਲੱਗ ਗਈ ਇੱਧਰ ਆ ਕੇ ਤੇ ਗੱਡੀ ਡਿਵਾਈਡਰ ਤੇ ਨਾਲ ਚੜ੍ਹ ਕੇ ਪਲਟ ਗਈ ਉਹਦੀ ਗੱਡੀ।
ਭਾਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਗਿਆ?
ਕੋਈ ਨੁਕਸਾਨ ਨਹੀਂ ਹੋਇਆ। ਮੁੰਡੇ ਨੂੰ ਫਸਟ ਐਡ ਕਿਟ ਦਵਾ ਕੇ ਘਰ ਹੈ, ਬਿਲਕੁਲ ਓਕੇ ਹੈ ਜੀ। ਉਹਨੂੰ ਫਸਟ ਐਡ ਫੋਰਟਿਸ ਹਸਪੀਟਲ ਲੈ ਗਏ ਸੀ ਐਮਰਜੈਂਸੀ 'ਚ, ਥੋੜ੍ਹੀ ਬਹੁਤ ਉਹਨੂੰ ਪੱਟੀਆਂ ਪੁੱਟੀਆਂ ਕਰਵਾਈਆਂ, ਗੋਡੇ ਤੇ ਹਲਕੀ ਝਰੀਟਾਂ ਆਈਆਂ ਨੇ, ਬਸ ਹੁਣ ਘਰ ਹੈ ਜੀ, ਬਿਲਕੁਲ ਠੀਕ ਹੈ ਮੁੰਡਾ।
ਅਹ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਵਾ, ਬੇਸ਼ੱਕ ਉਹਨਾਂ ਦੀ ਅੱਖ ਲੱਗੀ ਲੇਕਿਨ ਉਹ ਕਵਰ ਕਰ ਸਕਦੇ ਸੀ, ਲੇਕਿਨ ਲੋਇਲ ਵੀ ਟੁੱਟਣ ਕਾਰਨ ਜਿਹੜੀ ਗੱਡੀ ਪਲਟੀ ਹੈ।
ਹੋ ਸਕਦਾ ਜੀ।
ਕੁਛ ਨਹੀਂ ਪਤਾ ਲੱਗ ਰਿਹਾ ਜੀ ਕੀ ਹੈ ਕੀ ਨਹੀਂ ਹਜੇ, ਬਾਕੀ ਏਜੰਸੀ ਵਾਲੇ ਦੱਸਣਗੇ ਕੀ ਹੈ ਕੀ ਨਹੀਂ। ਜੋ ਮੈਂ ਮੇਰੇ ਬ੍ਰਦਰ ਦੀ ਸਟੇਟਮੈਂਟ ਹੈ ਉਹ ਮੈਂ ਤੁਹਾਡੇ ਅੱਗੇ ਦੱਸਤੀ ਕਿ ਉਹ ਇਹ ਕਹਿ ਰਿਹਾ ਸੀ ਕਿ ਮੇਰੇ ਇੱਕ
ਜਿਹੜੇ ਤੁਹਾਡੇ ਬ੍ਰਦਰ ਉਹਨਾਂ ਦਾ ਐਕਸੀਡੈਂਟ ਹੋਇਆ ਵਾ, ਉਹਨਾਂ ਦਾ ਨਾਮ ਕੀ ਹੈ ਔਰ ਕਿੱਥੋਂ ਰਹਿ?
ਸਚਿਨ ਸਿੰਗਲਾ,
ਅੱਛਾ ਜੀ।
ਤੇ ਉਹ ਡੀਐਮਸੀ 'ਚ ਕੰਮ ਕਰਦੇ ਕਿ ਉੱਥੇ ਕਿਸੇ ਪੇਸ਼ੈਂਟ ਨੂੰ ਦੇਖ ਕੇ ਆ ਰਹੇ?
ਉਹਨਾਂ ਉਹਨਾਂ ਦਾ ਫਰੈਂਡ ਐਡਮਿਟ ਹੈ,
ਪੇਸ਼ੈਂਟ ਦਾ ਪਤਾ ਲੱਗ ਰਿਹਾ ਸੀ ਜੀ।
ਅੱਛਾ ਜੀ।
ਉਹਨਾਂ ਦਾ ਉਹ ਜਿਵੇਂ ਰਾਤ ਉਹਨਾਂ ਕੋਲ ਰੁਕ ਕੇ ਆਏ ਸੀ।
ਠੀਕ ਹੈ।
ਤੇ ਜਦੋਂ ਐਕਸੀਡੈਂਟ ਹੋਇਆ ਫਿਰ ਕਿੱਦਾਂ ਉਹਨਾਂ ਦਾ ਬਚਾਅ ਕਿਵੇਂ ਹੋਇਆ, ਹੁਣ ਕਿੱਦਾਂ ਕੱਢਿਆ ਗਿਆ ਉਹਨਾਂ ਨੂੰ ਗੱਡੀ ਚੋਂ?
ਉਹ ਰਾਹਗੀਰਾਂ ਨੇ ਕੱਢਿਆ ਕਿਸੇ ਨੇ, ਉਹਨਾਂ ਦਾ ਫੋਨ ਆਇਆ, ਫਿਰ ਅਸੀਂ ਫਟਾਫਟ ਭੱਜੇ ਆਏ ਤੇ ਬਿਲਕੁਲ ਓਕੇ ਹੈ ਜੀ, ਕੁਛ ਨਹੀਂ, ਕੁਛ ਨਹੀਂ ਨਾ, ਕੁਛ ਨਹੀਂ, ਮੈਂ ਸਿਰਫ ਗੱਡੀ ਦਾ ਹੀ ਹੋਇਆ ਜੀ, ਉਹਨਾਂ ਨੂੰ ਬਿਲਕੁਲ ਨਹੀਂ ਕੁਛ ਹੋਇਆ, ਬਸ ਥੋੜ੍ਹੇ ਬਹੁਤ ਗੋਡੇ ਤੇ ਝਰੀਟਾਂ ਆਈਆਂ ਨੇ, ਓਕੇ ਹੈ ਜੀ ਬਿਲਕੁਲ।
ਹਾਲਤ ਠੀਕ ਆ ਉਹਨਾਂ ਦੀ ਹੁਣ? ਕੋਈ ਜਾਨੀ ਮਤਲਬ ਨੁਕਸਾਨ ਤਾਂ ਨਹੀਂ ਹੋਇਆ? ਮਤਲਬ ਗੱਡੀ ਦਾ ਹੀ ਨੁਕਸਾਨ ਹੋਇਆ ਜਿਹੜਾ ਮਾਲੀ ਨੁਕਸਾਨ ਹੋਇਆ। ਅੱਛਾ ਜੀ। ਤੇ ਹੁਣ ਕਿਹੜੇ ਹਸਪੀਟਲ ਉਹਨਾਂ ਦਾ ਇਲਾਜ ਕਰਵਾ ਰਹੇ ਹੋ?
ਕਿੱਥੇ ਨਹੀਂ, ਘਰ ਹੀ ਹੈ ਜੀ,
ਨਹੀਂ, ਠੀਕ ਹੈ ਜੀ।
ਬਿਲਕੁਲ ਠੀਕ ਨੇ ਮਤਲਬ?
ਬਿਲਕੁਲ ਓਕੇ ਹੈ ਜੀ।
ਠੀਕ।
ਹੁਣ ਦੀ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਇਸ ਵੇਲੇ ਬੇਹੱਦ ਹੀ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਨੇ, ਜਿਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੀ ਜਿਹੜੇ ਨੇ ਕਾਫੀ ਇਸ ਤੇ ਨਿਰਾਸ਼ਾ ਜਤਾਉਂਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਦੇ ਵੱਲੋਂ ਵੀ ਕਾਫੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਤਾਂ ਦੱਸ ਦਈਏ ਜੋ ਬਾਈਡਨ ਜਿਹੜੇ ਨੇ ਸਾਬਕਾ ਰਾਸ਼ਟਰਪਤੀ ਅਮਰੀਕਾ ਦੇ ਕਾਫੀ ਵੱਡੀ ਬਿਮਾਰੀ ਦੇ ਨਾਲ ਜੂਝ ਰਹੇ ਨੇ। ਦੱਸ ਦਈਏ ਪ੍ਰੋਸਟੇਟ ਕੈਂਸਰ ਦੇ ਨਾਲ ਉਹ ਜੂਝ ਰਹੇ ਨੇ। ਡੋਨਾਲਡ ਟਰੰਪ ਨੇ ਬਾਈਡਨ ਦੀ ਸਿਹਤ ਤੇ ਚਿੰਤਾ ਜਤਾਈ ਹੈ, ਕਿਹਾ ਹੈ ਇਸ ਬਾਰੇ ਜਾਣ ਕੇ ਮੈਨੂੰ ਬਹੁਤ ਦੁੱਖ ਲੱਗਿਆ ਸੀ। ਬਾਈਡਨ ਦੇ ਜਲਦ ਠੀਕ ਹੋਣ ਦੀ ਕਾਮਨਾ ਕਰਦੇ ਹਾਂ। ਤਾਂ ਪਰਿਵਾਰ ਦੇ ਵਿੱਚ ਵੀ ਇਸ ਵੇਲੇ ਇਹੀ ਦੇਖਿਆ ਜਾ ਰਿਹਾ, ਲੋਕਾਂ ਵਿੱਚ ਵੀ ਇਹੀ ਦੇਖਿਆ ਜਾ ਰਿਹਾ ਕਿ ਜਲਦ ਤੋਂ ਜਲਦ ਬਾਈਡਨ ਜਿਹੜੇ ਨੇ ਠੀਕ ਹੋ ਜਾਣ, ਕਿਉਂਕਿ ਹਾਲਤ ਕਾਫੀ ਜ਼ਿਆਦਾ ਖਰਾਬ ਹੈ।
ਕਾਫੀ ਜ਼ਿਆਦਾ ਦੇਖਿਆ ਜਾ ਰਿਹਾ ਹੈ ਗੰਭੀਰ ਬਿਮਾਰੀ ਦੇ ਨਾਲ, ਕੈਂਸਰ ਵਰਗੀ ਗੰਭੀਰ ਬਿਮਾਰੀ ਦੇ ਨਾਲ ਉਹ ਜੂਝ ਰਹੇ ਨੇ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਇਸ ਤੇ ਚਿੰਤਾ ਜਤਾਉਂਦੇ ਹੋਏ ਮੈਸੇਜ ਕੀਤਾ ਹੈ, ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਅਸੀਂ ਕਾਫੀ ਦੁਖੀ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਬਾਈਡਨ ਨੇ ਉਹ ਠੀਕ ਹੋ ਜਾਣ। ਤਾਂ ਸਾਰਿਆਂ ਦੀਆਂ ਹੀ ਨਿਗਾਹਾਂ ਇਸ ਤੇ ਟਿਕੀਆਂ ਹੋਈਆਂ ਨੇ ਤੇ ਸਾਰੇ ਹੀ ਪ੍ਰਾਰਥਨਾ ਕਰ ਰਹੇ ਨੇ ਕਿ ਉਹ ਜਲਦ ਤੋਂ ਜਲਦ ਠੀਕ ਹੋ ਜਾਣ। ਸੋ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਨੇ ਇਸ ਵੇਲੇ ਜੋ ਬਾਈਡਨ, ਜਿਸ ਤੋਂ ਬਾਅਦ ਜਿਹੜੇ ਅਮਰੀਕਾ ਦੇ ਵਿੱਚ ਵੀ ਲੋਕ ਨੇ, ਆਸ-ਪਾਸ ਲੋਕ ਨੇ ਹੋਰ, ਸਾਰੇ ਉਹਨਾਂ ਦੀ ਬਿਮਾਰੀ ਤੇ ਇੱਕੋ ਪ੍ਰਾਰਥਨਾ ਕਰ ਰਹੇ ਨੇ ਕਿ ਜੋ ਬਾਈਡਨ ਹੁਣ ਜਲਦ ਤੋਂ ਜਲਦ ਠੀਕ ਹੋ ਜਾਣ, ਸਿਹਤਮੰਦ ਹੋ ਜਾਣ ਤੇ ਸਵਸਥ ਹੋ ਜਾਣ।